ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰਿਆਂ ਦਾ ਸਵਾਗਤ ਹੈ DP news ਦੇ ਵਿੱਚ। ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਲਾਂ ਦੇ ਸ਼ਹੀਦੀ ਦੇ ਮਹੀਨੇ ਚੱਲ ਰਹੇ ਹਨ। ਇਸ ਮੌਕੇ ਹਰ ਪਰਿਵਾਰ, ਹਰ ਗੁਰਸਿੱਖ, ਹਰ ਮਾਈ ਭਾਈ ਦੇ ਮਨ ਵਿੱਚ ਇਹ ਹੁੰਦਾ ਹੈ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਆਪਣੇ ਸ਼ਰਧਾਂਜਲੀ ਦੇ ਫੁੱਲ ਅਰਪਣ ਕਰੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸਿੱਬਲ ਮਾਜਰਾ ਦੇ ਉੱਘੇ ਸਮਾਜ ਸੇਵੀ ਪਰਿਵਾਰ ਸਰਦਾਰ ਚਰਨਜੀਤ ਸਿੰਘ ਢੀਂਡਸਾ ਹੋਰਾਂ ਦੇ ਘਰ, ਜਿੱਥੇ ਇਹ ਪਰਿਵਾਰ ਪਿਛਲੇ ਲੰਬੇ ਸਮੇਂ ਤੋਂ ਸਮਾਜ ਸੇਵੀ ਕਾਰਜਾਂ ਵਿੱਚ ਸਹਿਯੋਗ ਕਰ ਰਿਹਾ ਹੈ। ਉਸ ਦੇ ਨਾਲ ਨਾਲ ਕਿਸਾਨੀ ਮੁੱਦਿਆਂ ਦੇ ਉੱਪਰ ਅਤੇ ਹੋਰ ਸਮਾਜ ਸੇਵੀ ਮੁੱਦਿਆਂ ਉੱਪਰ ਆਪਣੀ ਹਿੱਕ ਡਾਹ ਕੇ ਸੇਵਾਵਾਂ ਨਿਭਾਉਣ ਦੇ ਵਿੱਚ ਯਤਨਸ਼ੀਲ ਹੈ। ਅੱਜ ਅਸੀਂ ਇਹਨਾਂ ਨਾਲ ਮੁਲਾਕਾਤ ਵੀ ਕਰਾਂਗੇ ਅਤੇ ਸਾਹਿਬਜ਼ਾਦਿਆਂ ਦੇ ਸੰਬੰਧ ਦੇ ਵਿੱਚ ਇਹਨਾਂ ਤੋਂ ਜਾਣਕਾਰੀ ਵੀ ਲਵਾਂਗੇ। ਸਤਿ ਸ਼੍ਰੀ ਅਕਾਲ ਜੀ ਢੀਂਡਸਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਆਪ ਸਭ ਜੀ ਦਾ ਸਵਾਗਤ ਹੈ ਜੀ DP news ਦੇ ਵਿੱਚ। ਆਪ ਜੀ ਦਾ ਸ਼ੁਭ ਨਾਮ ਜੀ?
ਚਰਨਜੀਤ ਸਿੰਘ ਢੀਂਡਸਾ ਜੀ।
ਆਪ ਜੀ ਪਿੰਡ ਦੇ ਵਿੱਚ ਕਿਸ ਪ੍ਰਕਾਰ ਦੀ ਸੇਵਾ ਕਰਦੇ ਰਹੇ ਹੋ? ਇਸ ਤੋਂ ਪਹਿਲਾਂ ਕਿਹੜੇ ਕਿਹੜੇ ਅਹੁਦਿਆਂ ਤੇ ਰਹੇ ਹੋ?
ਅਸੀਂ ਪਿੰਡ ਦੇ 5 ਸਾਲ ਸਰਪੰਚ ਵੀ ਰਹੇ, 5 ਸਾਲ ਹੁਣ ਬਲਾਕ ਸੰਮਤੀ ਮੈਂਬਰ ਰਹੇ ਕਾਂਗਰਸ ਪਾਰਟੀ ਦੇ।
ਢੀਂਡਸਾ ਸਾਹਿਬ, ਜਦੋਂ ਵੀ ਹਲਕੇ ਦੇ ਵਿੱਚ ਸਿੱਬਲ ਮਾਜਰਾ ਪਿੰਡ ਦੀ ਗੱਲ ਚੱਲਦੀ ਹੈ ਤਾਂ ਸਭ ਤੋਂ ਪਹਿਲਾਂ ਢੀਂਡਸਾ ਪਰਿਵਾਰ ਦਾ ਨਾਮ ਹੁੰਦਾ ਹੈ। ਕਿਸ ਪ੍ਰਕਾਰ ਦੇ ਵਿੱਚ ਵਿਕਾਸ ਕਾਰਜ ਨੇ ਜਿਹੜੇ ਤੁਹਾਨੂੰ ਕਰਨ ਦਾ ਮੌਕਾ ਮਿਲਿਆ ਜੀ?
ਸਾਨੂੰ ਪਿੰਡ ਦੀਆਂ ਤਕਰੀਬਨ ਸਾਰੀਆਂ ਗਲੀਆਂ ਅਸੀਂ ਸੀਮੈਂਟਡ ਬਣਾਈਆਂ ਨੇ ਸਰਪੰਚ ਤੇ। ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ, ਸ਼ੈੱਡ ਵਗੈਰਾ ਸਾਰਾ ਪਾਇਆ ਜਿੰਨਾ ਵੀ। ਬਾਕੀ ਹੋਰ ਕੱਚੇ ਘਰਾਂ ਨੂੰ ਛੇ ਸੱਤ ਮਕਾਨ ਹਰੀਜਨਾਂ ਦੇ ਕੱਚੇ ਮਕਾਨਾਂ ਨੂੰ ਪੈਸੇ ਦਵਾਏ। ਬਾਕੀ ਅਸੀਂ ਆਪਣੇ ਪੱਲੇ ਤੋਂ ਵੀ ਦਿੰਦੇ ਰਹੇ, ਸੇਵਾ ਕਰਦੇ ਰਹੇ ਗਰੀਬ ਆਦਮੀਆਂ ਦੀ, ਹੁਣ ਵੀ ਕਰਦੇ ਹਾਂ।
ਠੀਕ ਹੈ ਜੀ।
ਜੇ ਕੋਈ ਬੰਦਾ ਸਾਡੇ ਪਾਸ ਹੁੰਦਾ ਤਾਂ ਅਸੀਂ ਉਹਨੂੰ ਖਾਲੀ ਨਹੀਂ ਮੋੜਦੇ।
ਅੱਜ ਕੱਲ੍ਹ ਢੀਂਡਸਾ ਸਾਹਿਬ, ਹਰ ਇੱਕ ਮਾਈ ਭਾਈ ਦਾ ਜਿਹੜਾ ਧਿਆਨ ਹੈ ਉਹ ਆਪਣੀ ਰਿਜ਼ਕ ਰੋਟੀ ਵੱਲ ਲੱਗਿਆ ਹੋਇਆ ਹੈ। ਬਟ ਸਾਨੂੰ ਜਾਣਕਾਰੀ ਮਿਲੀ ਹੈ ਕਿ ਹਰ ਸਾਲ ਤੁਸੀਂ ਛੋਟੇ ਸਾਹਿਬਜ਼ਾਦਿਆਂ ਦੇ ਸੰਬੰਧ ਵਿੱਚ ਲਗਾਤਾਰ 3 ਦਿਨ ਲੰਗਰ ਲਗਾਉਂਦੇ ਹੋ। ਇਹ ਪ੍ਰੇਰਨਾ ਤੁਹਾਨੂੰ ਕਿੱਥੋਂ ਮਿਲੀ?
ਇਹ ਸਾਡੇ ਫਾਦਰ ਸਾਹਿਬ ਗੁਰਦੁਆਰਾ ਅਕਾਲੀ ਦਲ ਦੇ ਪ੍ਰਧਾਨ ਸੀ। ਉਹ ਉੱਥੇ ਗੁਰਦੁਆਰਾ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਲੰਗਰ ਲੈ ਕੇ ਜਾਂਦੇ ਸੀ। ਉਹਨਾਂ ਦੀ ਡੈਥ ਹੋ ਗਈ। ਫਿਰ ਅਸੀਂ ਉਹਨਾਂ ਦੀ ਯਾਦ ਵਿੱਚ ਇਹ 2003-4 ਤੋਂ ਸ਼ੁਰੂ ਕਰਿਆ ਵਾ। ਹਰੇਕ ਸਾਲ ਅਸੀਂ 3 ਦਿਨ ਬ੍ਰੈਡ, ਚਾਹ, ਪਕੌੜਿਆਂ ਦਾ ਲੰਗਰ ਆਪਣਾ ਰੰਧਾਵਾ ਰੋਡ ਵਿਖੇ ਲਾਉਂਦੇ ਹਾਂ ਦਸ਼ਮੇਸ਼ ਫਾਰਮ ਤੋਂ।
ਠੀਕ ਹੈ।
ਸਾਨੂੰ ਤਕਰੀਬਨ 22-23 ਸਾਲ ਹੋ ਗਏ ਲਾਉਂਦੇ ਨੂੰ। ਹੁਣ ਵੀ
ਨੌਜਵਾਨ ਪੀੜ੍ਹੀ ਨੂੰ ਤੁਸੀਂ ਛੋਟੇ ਸਾਹਿਬਜ਼ਾਦਿਆਂ ਦੇ ਸੰਦਰਭ ਵਿੱਚ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੇ ਸੰਬੰਧ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ?
ਤੇ ਅਸੀਂ ਤਾਂ ਇਹੀ ਸੁਨੇਹਾ ਦਿੰਦੇ ਵੀ ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਾਡੇ ਸਿੱਖ ਧਰਮ ਖਾਤਰ ਬਹੁਤ ਲਾਸਾਨੀ ਕੁਰਬਾਨੀ ਹੈ ਉਹਨਾਂ ਦੀ। ਇਹਨਾਂ ਦੇ ਉਹਦੇ ਉੱਪਰ ਚੱਲਣਾ ਚਾਹੀਦਾ ਸਾਰੇ ਨੌਜਵਾਨਾਂ ਨੂੰ, ਜਿਸ ਤਰ੍ਹਾਂ ਵੀ ਹੈ, ਜਿਸ ਤਰ੍ਹਾਂ ਵੀ ਉਹਨਾਂ ਸਿੱਖ ਧਰਮ ਖਾਤਰ ਕੁਰਬਾਨੀਆਂ ਕਰੀਆਂ, ਆਪਣੇ ਕੇਸ ਦਾੜ੍ਹੀ ਰੱਖ ਕੇ, ਅੰਮ੍ਰਿਤ ਪਾਨ ਕਰਕੇ ਅੰਮ੍ਰਿਤਧਾਰੀ ਹੋਣਾ ਚਾਹੀਦਾ, ਜਿਹੜੇ ਨੌਜਵਾਨ ਸਿੱਖੀ ਵੱਲ ਤੁਰਨਾ ਚਾਹੀਦਾ।
ਸੋ ਇਹ ਸਨ ਸਰਦਾਰ ਚਰਨਜੀਤ ਸਿੰਘ ਢੀਂਡਸਾ। ਤੁਸੀਂ ਸਰੂਪ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਗੁਰਸਿੱਖੀ ਦੇ ਵਿੱਚ ਲਬਰੇਜ਼ ਹੈ। ਅਜੋਕੇ ਸਮੇਂ ਦੇ ਵਿੱਚ ਜੋ ਗੁਰੂ ਸਾਹਿਬ ਦਾ ਸਿਧਾਂਤ ਹੈ ਬਾਣੀ ਔਰ ਬਾਣੇ ਦਾ ਜੀ, ਸਭ ਤੋਂ ਪਹਿਲੀ ਸ਼ੁਰੂਆਤ ਸਾਡੀ ਬਾਣੇ ਤੋਂ ਹੋਣੀ ਹੈ। ਸੋ ਅਸੀਂ ਆਪਣੇ ਸਰੂਪ ਨੂੰ ਲਾਮਬੰਦ ਕਰੀਏ, ਗੁਰਸਿੱਖੀ ਧਾਰਨ ਕਰੀਏ। ਆਪਣੇ ਵੱਡੇ ਭਰਾ ਛੋਟੇ ਸਾਹਿਬਜ਼ਾਦੇ ਸਾਡੇ ਇੱਕ ਤਰ੍ਹਾਂ ਦੇ ਵੱਡੇ ਭਰਾ ਹੀ ਹਨ, ਅਸੀਂ ਕਹਿ ਸਕਦੇ ਹਾਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਸੋ ਉਹਨਾਂ ਦੇ ਚਰਨਾਂ ਵਿੱਚ ਸ਼ਰਧਾ ਦਾ ਫੁੱਲ ਭੇਟਣ ਦਾ ਭਾਵ ਇਹੀ ਹੈ ਕਿ ਅਸੀਂ ਗੁਰਸਿੱਖੀ ਬਾਣੇ ਦੇ ਵਿੱਚ ਆਈਏ ਤੇ ਬਾਣੀ ਦੇ ਅੰਗੀਕਾਰ ਹੋਈਏ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਇਹ ਮੈਂ ਤੁਹਾਡੇ ਚੈਨਲ 'ਤੇ।